ਲਓ ਜੀ, ਜੇ ਤੈਨੂੰ ਪੁੱਗੂ
ਲਓ ਜੀ, ਆਹ ਬੱਚੇ ਦਾ ਸੌਦਾ ਹੋਣ ਲੱਗਿਆ।
ਜੇ ਤੈਨੂੰ ਪੁੱਗੂ ਲੈ ਜੀ।
ਇੱਕ ਸੱਟ ਮਾਰੀ।
ਲੈ ਫੜ ਜੀ, ਤੇਰਾ ਮੇਮਣਾ ਵੇਚਤਾ ਨਾ ਕਹਾ ਜੀ ਬਦਲਣਾ ਹੈ। ਜੇ
ਨਾ ਘਟਣਾ, ਮੈਂ ਕਹਿਤਾ ਇਹਨੂੰ।
ਐ ਨਾ ਕਹੀ ਵੀ ਹੋਰ ਪੈਸੇ ਪਾਉਣੇ ਪੈਣਗੇ। ਤੇਰਾ ਮੇਮਣਾ ਵੇਚਤਾ 4000 ਦਾ। ਪੈਸੇ ਗਿਣੋ।
ਆ ਗਿਣ ਲੈ।
ਗਿਣੋ ਨਾ, ਉਹ ਸਿਰ ਮਾਰਦਾ।
ਉਹ ਮਾਰੇ ਜਾਵੇ ਸਿਰ ਯਾਰ।
ਓਏ ਕਿੱਡੀ ਗੱਲ ਆ, ਦੇ ਦੇ, ਗਰੀਬ ਬੰਦਾ ਹੈ।
ਉਹ ਗਰੀਬ ਨਾਲ ਵਿਚਾਰਾ ਯਾਰ।
ਤੇ ਪੈਸਿਆਂ ਨਾਲ ਤਾਂ ਮੇਰਾ ਤੂੰ
ਫਿਰ 4000 ਥੋੜਾ ਲਾਤਾ ਸੀ, ਪੰਜ ਪੰਜ ਨਹੀਂ ਪਾਇਆ ਵੀ 100 100 ਪਾਇਆ।
ਓਏ।
ਇੱਕ ਚ ਇਹਨੂੰ ਮੈਂ ਕਹਤਾ ਵੀ ਇੱਕ ਚ ਮਾਰ।
ਹਾਂ।
ਤਾਂ ਨਵਾਂ ਸੌਦਾ ਦੇਖਾਂਗੇ।
ਉਹ ਦੇ ਦੇ ਬਾਬਾ।
ਮੈਂ ਕਿਹਾ ਨਹੀਂ ਬਾਈ, ਮੈਂ ਨਿੱਕੇ ਨਿੱਕੇ ਜਗ੍ਹਾ ਤੇ।
ਜੰਮਦਾ ਨਹੀਂ ਕੋਈ ਤੈਨੂੰ ਢਿੱਡ ਚੋਂ ਦਿੰਦਾ। ਚਾਰ ਦਾ ਬੱਕਰਾ ਮਹਿੰਗਾ ਨਹੀਂ? ਬੱਕਰਾ ਮਹਿੰਗਾ ਨਹੀਂ ਹੈ ਚਾਰ
ਮੈਂ ਘਰੇ ਵਿੱਚ ਇਹਨੇ ਮੇਮਣੇ ਹੁਣ ਗੱਡੀ ਭਰੀ ਐ ਆ ਜਿਹੜੇ ਕਪਟੇਰੇ ਜੇ।
ਮੈਂ ਵੇਚੇ ਨੇ ਮਹਾਰਾਸ਼ਟਰ ਨੂੰ 12-12 ਹਜ਼ਾਰ ਦੇ ਘਰੋਂ। ਗੱਡੀ ਦੀ ਗੱਡੀ ਉਹ ਭੇਜਤੀ ਮਹਾਰਾਸ਼ਟਰ।
ਮੰਗਾਦਾ ਦਾ 4000 ਦੀਆਂ।
ਤੇਰਾ ਚੇਲਾ ਸਿਰ ਮਾਰਦਾ ਹੈ।
ਰਾਜੂ।
ਸਾਡਾ ਤਾਂ ਮੁੱਕ ਗਿਆ।
ਉਹ ਨਹੀਂ ਮਹਿੰਗਾ ਬੱਬਾ।
ਮਹਿੰਗਾ ਗਾ। ਲੈ ਫੜ ਜਰਾ। ਲੈ ਪੁੱਤ, ਸਸਤਾ ਲੈ ਲਈ ਕਿਤੋਂ ਤੈਨੂੰ ਮਿਲੂ। ਆਜਾ, ਸਸਤਾ ਲੈ ਲਈ ਕਿਤੋਂ।
ਉਹ ਨਹੀਂ ਮਹਿੰਗਾ, ਤੂੰ ਹੱਡੀਆਂ ਹੁਣ ਯਾਰ।
ਤੂੰ ਮਾਰ ਜਾਂਦੀ ਆ। ਹੈਂ? ਉਹ ਮੈਨੂੰ ਲੈ ਕੇ ਦੇ ਦੇ ਨਾਲ।
ਓਏ ਵੀਰੇ, ਮਹਿੰਗਾ ਨਹੀਂ ਹੈਗਾ ਮੇਮਣਾ ਇਹ।
ਉਹ ਨਹੀਂ, ਉਹ ਖੜ ਜਾ, ਖੜ ਜਾ, ਉਹ ਨਹੀਂ, ਕੋਈ ਗੱਲ ਨਹੀਂ। ਉਹ ਨਹੀਂ, ਮਹਿੰਗਾ ਨਹੀਂ।
15 ਲੈ ਦੇ।
ਉਹ ਨਹੀਂ ਪੁੱਤ, ਮਹਿੰਗਾ ਨਹੀਂ ਹੈਗਾ।
15 ਲੈ ਦੇ।
ਮਹਿੰਗਾ ਨਹੀਂ ਵੀਰੇ, ਚਾਰ ਦਾ ਟੈਨਸ਼ਨ ਕਿਉਂ ਲੈਂਦਾ?
15 ਨੂੰ ਲੈ ਕੇ ਦੇ, 15 ਮਹੀਨੇ ਲੈ ਦੇ।
ਓਏ ਹੁਣ ਕਿੱਥੋਂ ਆਏ ਨੇ? ਖਰਚਾ ਵੀ ਗੱਡੀ ਦਾ ਪਿਆ, ਕਿੱਥੋਂ ਮਲੇਰਕੋਟਲੇ ਦੇ ਪਹਿਲੇ ਪਾਸੋਂ ਸੰਘੈਣ ਤੋਂ ਆਏ ਨੇ।
ਰਾਜੂ, ਮਿਲਦਾ ਵੀ ਨਹੀਂ।
ਐਡਾ ਬੱਚਾ ਕੌਣ ਦਿੰਦਾ ਡਾਣੀ ਲੱਗਿਆ?
ਸੁਨੱਖਾ ਮੇਮਣਾ ਹੈ।
ਇਹਦਾ ਬੱਕਰੀ ਮਗਰੋਂ ਤੋੜ ਕੇ ਦਿੰਦੇ ਆ।
3 ਮਹੀਨਿਆਂ ਦਾ ਬੱਚਾ ਇਹ।
ਇਹ ਲੋਕੀ ਨਹੀਂ, ਦੁੱਧ ਨਹੀਂ ਪਿਆਉਣੀ ਲੋੜ ਇਹਨੂੰ ਕੋਈ।
ਲੰਗੜਾ ਬੰਦਾ, ਉਹਦੀ ਕਦਰ ਕਰ ਜਿਹਦਾ ਬੱਚਾ ਹੈ।
ਇਹ ਚੱਕ ਕੇ ਗੱਡੀ ਪਾਉਂਦੇ ਵਿਚਾਰੇ ਨੂੰ ਯਾਰ।
ਗੱਡੀ 'ਚ ਬਿਠਾਉਂਦੇ ਨੇ। ਤੂੰ ਤਾਂ ਤੁਰਦਾ ਤਾਂ ਹੈਗਾ, ਤੂੰ ਤੁਰਿਆ ਵੀ ਨਹੀਂ ਜਾਂਦਾ।
ਇਹਦਾ ਤਾਂ ਉਹ ਦੂਜਾ ਵੀ ਹੈ ਨਹੀਂ, ਮੈਂ ਕਹਿੰਦਾ ਹੱਥਾਂ ਵਾਲਾ। ਨਹੀਂ, ਐ ਚੱਲਦੀ ਹੁੰਦੀ ਐ।
ਇਹਨੂੰ ਸਾਰਾ ਕੁਝ
ਸਵਾਲ ਨਹੀਂ, ਐ ਨਹੀਂ, ਨਹੀਂ, ਐ ਚੱਲਦੀ ਹੁੰਦੀ ਐ।
ਉਹ ਤਿੰਨ ਟਾਇਰਾਂ ਵਾਲੀ ਹੁੰਦੀ ਆ ਚਾਚਾ।
ਕੀ ਹੁੰਦੀ ਆ ਉਹ, ਦੱਸ ਤਾਂ ਦੇ ਹੁਣ।
ਸਕੂਟਰੀ ਜਿਹਾ ਚੱਲਦੀ ਹੁੰਦੀ ਐ ਉਹ ਐ ਜੇ।
ਕਿਵੇਂ ਜੇ?
ਅੱਧਾ ਨਾ ਚੱਲ ਚਲਾਉਣੇ ਬੋਲ।
ਲੈ ਤੂੰ ਗੱਲ ਹੋਰ ਪੈਸੇ ਲੈ ਕੇ ਦੱਬ ਕੇ ਯਾਰ।
ਰੋਡ ਕੇ
ਉਹ ਕੋ ਬਾਈ।
ਆਪਣਾ ਬਹੁਤੇ ਬੰਦੇ ਤਾਂ ਤਮਾਸ਼ਾ ਦੇਖਣ ਆਉਂਦੇ ਨੇ।
ਐ ਛੋਟੀ।
ਰਾਜੂ, ਕਸਮ ਤੇ ਤੈਨੂੰ ਪਹਿਲੀ ਵਾਰ ਟੱਕਰਿਆ ਸੀ, ਆ ਮੁੰਡਾ ਕਹਿ ਰਿਹਾ ਮੈਨੂੰ, ਕਹਿੰਦਾ ਤੂੰ ਉਹੀ ਬੰਦਾ ਜਿਹੜਾ ਮੈਂ ਤੈਨੂੰ ਜਿਹੜਾ, ਹਾਂ, ਉਹੀ ਆ। ਮੈਂ ਕਿਹਾ ਰਾਜੂ ਹੈ ਇਹ।
ਉਹ ਕਿਉਂ ਸ਼ੇਰਾ?
ਸੌਦੇ ਕਰਾਉਂਦਾ।
ਉਹ ਲਈਏ ਦਈਏ ਲਈਏ ਨਾ। ਚੱਲ ਫਿਰ ਗਾਹਾਂ ਚੱਲ।
ਸੌਦਾ ਲੋਟ ਫੜਾ। ਜਦ ਤੱਕ ਕੋਈ ਵੀਡੀਓ ਨਹੀਂ, ਕੋਈ ਬੀੜਾ ਨਹੀਂ, ਕੋਈ ਮੰਜਾ ਨਹੀਂ, ਕੋਈ ਪੀੜਾ ਨਹੀਂ।
ਹਾਂ ਹਾਂ, ਪੈਸੇ ਤਰਸ ਆ ਗਿਆ।
ਲਿਖਾਈ ਤੈਂ ਕਰਾਉਣੀ ਹੈ ਦੋਏ ਪਾਸਿਓਂ।
ਨਹੀਂ ਲਿਖਾਉਣੀ।
ਮੇਰੀਆਂ ਗੱਲਾਂ ਮੰਨ ਲਈ।
ਮੈਂ ਕਿਹਾ ਨਹੀਂ।
ਮੈਂ ਕਿਹਾ ਚੁੱਪ ਕਰ ਜਾ।
ਮੈਂ ਕਿਹਾ ਦੇਣੇ ਨਹੀਂ।
ਚੁੱਪ ਕਰ ਜਾ, ਤੈਥੋਂ ਦਲਾਲੀ ਨਹੀਂ ਲੈਂਦੇ ਅਸੀਂ।
ਪਹਿਲਾਂ ਤੇਰੀ ਉਹ
ਉਹ ਤੈਥੋਂ ਅਸੀਂ ਦਲਾਲੀ ਹੀ ਨਹੀਂ ਲੈਂਦੇ। ਉਹਦੀ ਲਿਖਾਈ ਦੇ ਮਾਰੇ ਦਲਾਲੀ ਛੱਡਤੀ ਤੈਨੂੰ। ਯਾਰ ਮੇਰੇ ਯਾਰ, ਉਹ ਤੋਂ ਲੈ ਲਾਂਗੇ ਆਪੀ।
ਲੈਂਦਾ ਤੂੰ ਲਿਖਾਈ ਦਾ।
ਅਸੀਂ ਤਾਂ ਹਰਜਾਨਾ ਆਪ
ਉਹ ਤੂੰ 100 ਤਾਂ ਦੇਣੀ ਸੀਗਾ, 100 ਹੀ ਲੱਗੂ ਤੇਰਾ, 100 ਤਾਂ ਤੂੰ ਦੇਣੀ ਸੀ।
ਲੋਕ ਕਹਿੰਦੇ ਨੇ ਦਲਾਲਾਂ ਜੇਬ ਭਰਦੇ ਨੇ ਸਭ ਦੀ ਆਪੇ ਹਰਜਾ ਖਾ ਕੇ ਸਾਨੂੰ ਤਾਂ 1 ਰੁਪਿਆ ਨਾ ਬਣੇ।
100 ਹੀ ਲੱਗੂ, ਦੇ ਦੇ ਤੂੰ। ਉਹ ਦੇ ਦੇ ਬਈ ਯਾਰ, ਕਹਿ ਦੇ ਉਹਨੂੰ।
ਆ ਫੜ 4000 ਲੈ ਲੈ, ਤੋਂ ਬੱਚਾ ਦੇ ਉਹਨੂੰ।
ਉਹ ਦੇ ਦੋ ਪੈਸੇ।
ਕੇਸ ਕੱਚਾ ਨਹੀਂ ਛੱਡਦੇ ਅਸੀਂ, ਬਰੀ ਕਰਕੇ ਤੋਰਾਂਗੇ।
ਦਲਾਲੀ ਵਾਲੇ ਤੂੰ ਦੇ।
ਉਹ ਜੇ ਸਾਨੂੰ 200 ਦੇਣਾ ਤਾਂ ਦੇ ਦੀ।
ਕਰਾਂਗੇ ਬਰੀ, ਪਛਾਵਾਂਗੇ ਦਰੀ।
ਹਾਂ।
ਤੈਂ ਤੂੰ ਲੈ ਯਾਰ।
ਮੁੰਡੇ ਦੇ ਬਹੂ ਵੀ ਦੇਵਾਂਗੇ ਪਰੀ।
ਉਹ ਖੜ ਜਾ ਓਏ, ਉਹ ਲੈ ਗਿਆ ਬੀੜਾ ਆ।
ਹਾਂ,
ਇਹ ਲਿਆਵਾਂਗੇ ਜੀ।
ਉਹ ਨਹੀਂ, ਦੂਜੀ ਲਿਆਉਣ ਬੈਟਰੀ ਵਾਲੀ।
ਹਾਂ, ਬੈਟਰੀ ਵਾਲੀ। ਇਹਨੂੰ ਚੱਕ ਕੇ ਗਾਹਾਂ ਮੀਂਹ ਆ ਗਿਆ ਭਾਜੀ, ਉਹ ਬੰਦਾ ਉਲਝੂ ਜੂ।
ਲੈ ਕਿ ਵੀ ਬਾ ਵੀ ਬਾ ਬੈਠ ਤੇਰੇ ਮੋਢੇ ਤੇ ਚਾਚਾ।
ਆਏ ਨਹੀਂ ਨਹੀਂ ਨਹੀਂ, ਖੜ ਜਾ। ਉਹ ਵਧੀਆ ਇਹ ਲਾਂ ਨੂੰ ਬਾਜਾ ਕਰੂਗਾ।
ਕਿਹੜੀਆਂ ਗੱਲਾਂ ਕਰਦਾ ਦੱਸ ਲੈ ਰਾਜੂ।
ਬੰਦਾ ਜਵਾਨ ਤੇਰੀ ਸਿਹਤ ਕਿੰਨੀ ਚੱਕਦਾ ਆ। ਬਾਈ ਲੈਂਦਾ ਹੈ।
ਹਾਂਜੀ,
ਆ ਗਏ ਤੇਰੇ ਬਾਂਡੇ।
ਆਹ ਦੇਖ ਸਕਦੇ ਹੋ ਬਾਈ ਤੁਸੀਂ।
ਆ ਇੱਕ ਆਹ
ਦੱਸੋ ਜੀ, ਕਿਹਦੇ ਮਾਰ ਕਿਹਦਾ ਇਹ?
ਬਾਈ 17,000 ਤਾਂ ਛੋਟੇ ਵੀਰ ਪਾ।
ਵੀ ਆ ਜਾ
ਉਹ ਕਿੰਨੇ ਪੈਸੇ ਮੰਗੇ ਨੇ
17,000।
ਬਾਈ? ਸੰਗ ਨਹੀਂ ਮੰਨੀ, ਮਾੜੀ ਮਾੜੀ ਸੰਗ ਮੰਨ ਮਾੜੀ ਮੋਟੀ ਯਾਰ।
17,000 ਰੁਪਈਆ ਬਾਈ।
ਬਾਕੀ ਤੁਸੀਂ ਦੱਸ ਦੋ।
ਅਸੀਂ ਕੀ ਦੱਸ ਦਈਏ?
ਇਹ ਕੰਮ ਕੀ ਕਹਿੰਦੇ ਤੂੰ?
ਓਏ ਆਹੋ, ਉਹ ਹਾਂ, ਮੇਰੇ ਕੋ ਮਾਰੀ ਨਾ।
ਸੰਗ ਤਾਂ ਉਹ ਘਰੇ ਧਰ ਕੇ ਆਇਆ ਜਿਵੇਂ ਆਪਾਂ ਧਰੇ
ਹਾਂ।
ਹਾਂ,
ਨਹੀਂ ਬਈ, ਜਿਹੇ ਧਾਨਾ ਦੇਖੋ, ਇਹ ਪੈਸੇ ਮੰਗ ਯਾਰ।
ਜ਼ਿਆਦੇ ਹੋ ਜਾਂਦਾ।
ਜਿਹੇ ਧਾਨਾ ਇਹ ਪੈਸੇ ਮੰਗ, ਜਿਹੇ ਧਾਨਾ। ਚਲੋ ਚਲਾ ਕੰਮ ਫਿਰ, ਛਾਈ ਫੜ ਗਈ ਤੂੰ ਫੜਨਾ ਤੇ ਬਾਈ ਬਾਂਡੇ
ਭਾਈ ਉਰੇ ਆ ਮੇਰੇ ਤੇਰੇ ਨਾਲ ਆ ਬਾਈ।
ਬਾਂਡੇ ਬਾਂਡੇ ਬਾਈ ਨਿਗਾਹ ਰੱਖਿਆ ਕਰੋ, ਫਿਰ ਵਿਚਾਲੇ ਬੰਦੇ ਹੋਰ ਹੋਰ ਬੰਦੇ ਫਸ ਜਾਂਦੇ ਨੇ ਆ ਕੇ।
ਆਇਆ ਵੀਡੀਓ ਬਣ ਜੂਗੀ ਤੇਰੀ।
ਕੀ ਆ ਤੂੰ ਵੀ ਉਰੇ ਉਰੇ ਬੰਦੇ ਆ, ਉਰੇ ਆ, ਉਰੇ।
ਆ ਡੈਡੀ। ਉਹ ਆਇਆ ਨਾ ਤੂੰ ਤੇ ਆਵਾਂਗੇ।
ਬਾਬੇ ਇਹ ਚਾਚਾ ਪਰਾਂ ਹੋਈ ਮਾੜਾ ਜਿਹਾ।
ਆ ਇਕੱਠੇ ਜੇ ਹੋ ਗਿਆ। ਲੈ ਖੋਲਤੇ ਖੋਲਤੀ ਆ ਮੈਂ ਬੰਨਤੀ ਆ। ਲੈ ਲੈ ਲੈ।
ਇਹ ਮੇਰਾ ਚਾਚਾ ਹੈਗਾ।
ਆ ਬੱਤੇ ਬੰਦਾ ਆ ਖੁਸ਼ ਕਰਿਆ ਤੈਨੇ।
ਬਾਈ ਕਿਹੜਾ
ਚਲ
ਆ ਬੱਬੀ ਆ, ਬੱਕਰੀ ਆ।
ਬੱਕਰੀਆਂ ਵਾਲਾ ਛੋਟੇ ਵੀਰ
ਆਇਆ ਬਾਈ।
ਆ ਬੱਬੀ।
ਬਾਈ
ਉਹ ਬਾਈ ਗੱਲ ਕਰ।
ਓ ਯਾਰ
ਹੁਣ ਕੀ ਕਰਾਂ ਕਿ ਕੇਸ ਮੈਚ ਕਸੂਤਾ ਪੈ ਗਿਆ ਤਾਂ 6000 ਕਹਿੰਦਾ ਯਾਰ।
ਦੋਨਾਂ ਦਾ ਹੀ।
ਹਾਂ ਨਹੀਂ, ਕਹਿੰਦਾ ਨੇ 17 ਮੰਗ ਲਿਆ, ਤੂੰ ਵੀ ਥੋੜਾ ਜਿਹਾ ਟਾਈਟ ਮੰਗ ਲਿਆ ਕੰਮ ਸਾਹ ਵਾਲੀ ਗੱਲ।
ਹੁਣ ਤੋਂ ਤਾਂ ਵੱਧ ਮੇਰੇ ਤੋਂ ਚਲੋ ਹੋ ਨਾ ਉਮਰ ਚ ਵੀ ਸਾਰੇ ਕਾਹੇ ਕਹਿ ਲੋ, ਇਹ ਕੱਲੀ ਇਹ 3000 ਦੀ ਹੈਗੀ ਇਹ।
ਹੈਲੋ, ਹਾਂਜੀ।
ਫਿਰ ਉਹ 1000 ਦੀ ਵੀ ਨਹੀਂ ਸਮਝਦਾ ਇਸ ਗੱਲੋਂ ਤਾਂ ਉਹ ਜਮੀ ਮਾੜੀ ਹੈ।
ਆ ਤੇ ਓਏ ਆਓ ਆਓ ਓਏ ਆਓ।
ਮੈਂ ਕੋਈ ਗੱਲ ਨਹੀਂ, ਫਿਰ ਉਹਨੂੰ ਰਹਿਣ ਦੋ, ਇਹ
ਆ ਖੜੀ ਹੈ
ਆ ਕੱਲੀ।
ਦੇਖ ਲਓ ਫਿਰ ਬੰਦੇ ਨੂੰ।
ਬਾਈ ਦੋਨੇ ਦੋਨੇ ਲਊਗਾ ਇਹ।
ਲਊ ਤਾਂ ਅਗਲਾ ਜੋੜੀ ਕੱਲੀ ਦਾ ਜੀ ਨਹੀਂ ਲੱਗਣਾ।
ਜੋੜੀ ਕੋਈ ਗੱਲ ਨਹੀਂ, ਹੁਣ ਤੁਹਾਨੂੰ ਵੀ ਪਤਾ ਹੀ ਹੁਣ ਕਿੱਥੇ ਤੱਕ ਚੱਲਦੀ ਆ।
ਇਹ ਨਾਕੂ ਕੱਲੀ
17 ਦੀ ਤਾਂ ਵੀਰੇ ਹੁਣ ਸੂਈ ਫਿਰ ਬੱਕਰੀ ਲੈ ਕੇ ਦੇ ਦਾਂਗੇ ਇਹਨੂੰ, ਕਾਲੇ ਲਵੇ ਖੜੀ ਹੈ ਸੂਈ।
ਨਾ ਚਲੋ ਉਹ ਵੀ
ਹਾਂ ਬਿਲਕੁਲ।
ਦੋ ਬੱਚੇ ਵੀ ਆਉਣਗੇ ਥੱਲੇ,
ਉਹ ਤਾਂ ਹੁਣ
ਹਾਂ,
ਚੌਥਾ ਦੁੱਧ ਵੀ ਆਊ, ਲੰਬੀ ਔਸਤ ਲਾਉਂਦਾ ਅਗਲਾ। ਦਲਾਲੀ ਦਲੂਲੀ ਦੀ ਗੱਲ ਨਹੀਂ, ਅਸੀਂ ਕਹਿ ਕੇ ਲੈ ਲੈਣੇ ਆ, ਸੌਦਾ ਦਵਾਉਂਦੇ ਆ ਉਹਨੂੰ ਠੋਕ ਕੇ ਵਧੀਆ ਵੀ
ਆ ਆ ਬੱਕਰੀ ਲੈ ਜਾਓ, ਨਾਲੇ ਦੋ ਬੱਚੇ ਲੈ ਜਾਓ।
ਨਾ ਨਾ ਉਹ ਤਾਂ ਹੈ ਹੀ ਨਹੀਂ।
ਗਾਹਾਂ ਨੂੰ ਸਾਡਾ ਗਾਹਕ ਬਣਿਆ ਵੀਡੀਓ 'ਚ। ਕਿਉਂ ਜੀ?
ਹਾਂ, ਇਹ ਗੱਲ ਸਹੀ ਹੈ।
ਇਹ ਗੱਲ ਨਹੀਂ, ਇਹ ਪੰਜੇ ਸਿੱਕੇ ਨਾਲ ਨਹੀਂ ਕੁਛ ਹੁੰਦਾ, ਹਰੇਕ ਬੰਦਾ ਲਾਲਚ ਨੂੰ ਫਿਰਦਾ ਹੈ।
ਨਾ ਸਹੀ ਹੈ।
ਮੈਂ ਯਾਰ ਮਿੱਠੂ ਗੱਡੀਆਂ ਦੀਆਂ ਗੱਡੀਆਂ ਮਹਾਰਾਸ਼ਟਰ ਨੂੰ ਤੋਰਦੇ ਆ, ਟਰਾਂਸਪੋਰਟ ਕਰਾਉਂਦੇ ਆ ਅਸੀਂ। 50 50 ਨਾ ਇੱਕ ਇੱਕ ਦਿਨ ਚੱਲਤਾ ਮੰਡੀ ਹੈ। ਕੱਲ ਨੂੰ ਸਾਡੇ ਪਾਰਟੀ ਹੈ, ਦੋ ਪਾਰਟੀਆਂ ਦੇ ਲਈ ਇੱਕ ਮਿਲ ਆ ਗਈ। ਹੱਥ ਨੂੰ 100 ਨਾ ਗਏ ਨੇ ਦਵਾਉਣਾ, 150 ਮੈਂ ਦਵਾਉਣਾ।
ਉਹਦਾ ਤੁੰਗ ਵਾਲੀ ਜਦੋਂ ਵੀ ਗਈ।
ਰਾਤੋਂ ਰਾਤ ਗੱਡੀ ਕਰਾ ਕੇ ਦੋ ਛੱਤਾਂ ਵਾਲੀ ਬੁੱਕ, ਬੱਚੇ ਉੱਤੇ ਬੱਕਰੀਆਂ ਥੱਲੇ ਤੋਰਨੀਆਂ ਨੇ। ਸਾਨੂੰ ਤਾਂ 50-50 ਹਜ਼ਾਰ ਉਹਨਾਂ ਚੋਂ ਬਣਦਾ। ਇਹ ਤਾਂ ਇੱਕ ਰੂੰਗਾ ਹੈ ਸਾਡਾ।
ਅਗਲਾ ਕਹਿੰਦਾ ਪਤਾ ਨਹੀਂ ਸਾਲੇ ਕਿੰਨੀ ਕੁ ਲੁੱਟ ਮਾਰਦੇ ਨੇ ਮੰਡੀਆਂ 'ਚੋਂ।
ਵੀ ਜੇ ਭਰ ਕੇ ਲਿਆਈ ਨਾ, ਇਹਦਾ ਘਰੇ ਜੀ ਨਾ।
ਕੋਈ ਲੁੱਟ ਨਹੀਂ ਮਾਰਦੇ, ਕੋਈ ਗੀਜੇ ਨਹੀਂ ਭਰਦੇ। ਇਹਦਾ ਜਾਂਦੇ ਜਾਂਦੇ ਮਹਿਫਲ ਲੱਗੀ ਹੋਟਲ ਤੇ, ਤੈਨੂੰ ਮੈਨੂੰ ਇਹ ਖਵਾ ਦਿੰਦੇ ਆ। ਕੁਛ ਉਹਦੇ ਜਵਾਕਾਂ ਨੂੰ ਦੇ ਦਿੰਦੇ ਆ, ਕੁਛ ਖਾਣੇ ਵੀ ਆ ਭਾਈ।
ਹੂੰ। ਘਰੇ ਜੀ ਨੀ ਲੱਗਦਾ ਹੈਗਾ।
ਸਾਡਾ ਜੀ ਨਹੀਂ ਲੱਗਦਾ, ਕੰਮ ਕਨੀ ਅਸੀਂ ਵਿਹਲੇ ਆ।
ਬੱਕਰੇ ਮਗਰ ਸਾਨੂੰ ਬਾਲੀ ਲੈ ਜਾਂਦੇ ਨਹੀਂ ਹੈਗੇ।
ਨਾ ਪਾਲੀ ਨਹੀਂ ਜਾਂਦੇ, ਕਹਿੰਦੇ ਤੁਸੀਂ ਕਰੀ ਰਹੋ, ਸਾਡੇ ਨਾਲ ਲੜੋਗੇ, ਐ ਨਹੀਂ ਝਾੜਦੇ, ਐ ਨਹੀਂ ਝਾੜਦੇ।
ਹਾਂ, ਆਹ ਗੱਲ ਹੈ, ਸਾਨੂੰ ਲਿਜਾਂਦੇ ਨਹੀਂ,
ਸਹੀ ਗੱਲ ਹੈ, ਸਹੀ ਗੱਲ ਹੈ। ਬਾਹੇ ਟੰਗੀ ਰੱਖਦੇ ਹੋ ਸਾਰਾ ਦਿਨ।
ਬੋਲੋਗੇ।
ਸਾਨੂੰ ਲਿਜਾਂਦੀ ਨਹੀਂ ਬਾਲੀ।
ਬਈ ਐ ਤਾਂ ਤੈਨੂੰ ਵੀ ਨਹੀਂ ਮਿਲਣੀਆਂ ਛੋਟੇ ਵੀਰ, ਗੱਲਾਂ ਵੀ ਅਸੀਂ ਕਰ ਲਈਆਂ, ਗੱਲਾਂ ਵੀ ਤਾਂ ਸਾਡੀ ਵੀਡੀਓ ਦੇ ਮਾਰੇ ਗੱਲਾਂ ਬਾਤਾਂ ਤੋਰ ਲੈਂਦੇ ਹੁੰਦੇ ਆ, ਮਾੜੀ ਜੀ ਵੱਧ ਬਣ ਜੂਗੀ ਤੇ ਉਹ
ਹਾਂ
ਹਾਂਜੀ।
ਸਾਰੀਆਂ ਸਕੀਮਾਂ ਜਾਣਦੇ ਆ ਅਸੀਂ। ਹੁਣ ਤੂੰ ਮਰ ਜਾ ਬਾਅਦ
ਨਹੀਂ, ਮੈਂ ਜਿੱਥੇ ਉੱਥੇ ਠੀਕ ਹੈ ਜਿੱਥੋਂ ਮੈਂ ਗਿਆ।
ਨਾ ਇਹ ਛੀ ਛੂ ਦੀਆਂ ਨਹੀਂ ਵੀਰੇ ਮਿਲਦੀਆਂ, ਉਹ ਸਿਆਣਾ ਬੰਦਾ ਮੇਰੇ ਗੱਲ ਪਈ ਜੂ। ਬਾਈ ਛੋਟੇ ਵੀਰ ਤੇਰੀਆਂ 17 ਨਹੀਂ ਵੇਚਦੀ।
ਆਹੋ।
ਚਲੋ ਉਹ ਤਾਂ ਹੈ, ਕੋਈ ਗੱਲ ਨਹੀਂ ਜੀ, ਆਪਾਂ ਕਹਿੰਦੇ
ਫਿਰ ਇੱਕੋ ਹੀ ਨਿਸ਼ਾਨਾ ਲਾ ਦੇ, ਬਹੁਤ ਘੱਟ ਜਾ, ਥੱਲੇ ਆ ਜਾ ਜ਼ੀਰੋ ਚ।
ਹਾਂ, ਦੱਸ ਦੇ ਜੇ ਇੰਨੇ ਦਾ ਦੇਣੀਆਂ ਨੇ। ਬਸ ਇੱਕੋ ਹੀ ਕਹਦੇ ਕਿ ਇੰਨੇ ਦਾ ਦੇ ਦੇ।
15,000 ਦੇਣਾ ਜੀ ਤੁਹਾਨੂੰ।
7000 ਦੀਆਂ ਦਿੰਨਾ, 8 ਦੀਆਂ ਦਿੰਨਾ, 8.5 ਦੀਆਂ ਦਿੰਨਾ, ਪੂਰੀਆਂ 9 ਦੀਆਂ ਦਿੰਨਾ। ਹੁਣ ਦੱਸ ਕੀ ਕਰਾਂ?
ਨਹੀਂ।
ਲਓ ਜੀ, 9000 ਰੁਪਏ ਲੱਗ ਗਿਆ।
ਕਸਰਾਂ ਕੱਢਤੀਆਂ ਤੇਰੀਆਂ। ਪਾਈਆ ਦੀ ਮੇਮਣੀ ਐ ਆ ਵੀ, ਐਡੀ ਉਹ ਨਹੀਂ ਹੈਗੀ, ਇੱਕ ਉਹਦੇ ਪਸੰਦ ਆ ਗਈ, ਰਾਂਝਾ ਰਾਜੀ ਕਰ ਲੂਗਾ। ਕਿਉਂ ਮਿੱਠੂ?
ਹੂੰ।
ਸਾਲ ਨੂੰ ਤਿਆਰ ਹੋਣਗੀਆਂ ਕਿਤੇ ਪੂਰੀ ਸੇਵਾ ਨਾਲ।
ਨਾ, ਉਹ ਤਾਂ ਹੈ ਜੀ, ਫਿਰ ਉਹਦਾ ਹੁਣ ਸਾਲ ਤਾਂ ਲੱਗਣਾ ਹੀ ਆ।
ਕਿਉਂ ਜੀ, ਅੱਜੇ ਬੱਕਰੀਆਂ ਨਹੀਂ ਬਣੀਆਂ, ਸਾਰੀ ਬਿਮਾਰੀ ਸਿਰ ਖੜੀ ਐ।
ਨਾ ਨਾ, ਸਾਲ।
ਪਰ ਜੀ ਲਾਸਟ ਹੈ ਇਹ, ਤੁਸੀਂ ਕਹਿਤਾ।
ਅੱਜ ਜਵਾਕ ਜੰਮ ਲਈਏ 2 ਸਾਲ ਭੈਣ ਚੋਦ ਤੈਨੂੰ ਮਾਤਾ ਮਸਾਣੀ ਚਿੰਬੜੀ ਰਹਿੰਦੀ ਐ।
ਮੈਂ ਤੈਨੂੰ 8 ਕਿਹਾ ਤਾਂ ਲਾਸਟ। ਸਹੀ ਗੱਲ ਆ।
ਹਾਂ, ਤਾਂ ਨਿਸ਼ਾਬਾਸ਼ ਏ ਸਾਡੀਆਂ ਬੁੜੀਆਂ ਦੇ ਮਾਵਾਂ ਦੇ, ਜਿਹੜੀਆਂ ਸਾਡੇ ਬੱਚੇ ਪੈਦਾ ਕਰਕੇ ਪਾਲਦੀਆਂ ਨੇ, ਜਿਉਂਦੀਆਂ ਰਹਿਣ ਵਿਚਾਰੀਆਂ। ਇਹ ਉਹੀ ਕੰਮ ਇਹਨਾਂ ਦਾ ਹੈ।
ਬਸ।
ਹਾਂ, ਉਹ ਤਾਂ ਹੈ ਹੀ ਜੀ, ਉਹ ਤਾਂ ਆਪਾਂ ਨੂੰ ਪਤਾ ਹੀ ਪਾਲਦੇ ਆ।
ਹਾਂ, ਦੇ ਦੇ, ਚੰਗਾ ਰਹੇਗਾ। 9000 ਦੀਆਂ ਦੇ ਦੇ, ਟਿਕਾਣੇ ਲੱਗ ਗਈ ਗੱਲ।
ਨਹੀਂ ਨਹੀਂ।
ਬਸ ਮੈਂ ਉਹੀ ਕਹਿ ਰਿਹਾ, ਉਹ ਲਾਣੇਦਾਰ ਵੀ ਨਹੀਂ ਮੰਨਦਾ।
ਨਾ, ਕੋਈ ਗੱਲ ਨਹੀਂ ਜੀ।
ਤੇਰੀ ਮਰਜ਼ੀ ਹੈ ਯਾਰ ਪੱਠਾ ਕਾ।
ਲਾਣੇਦਾਰ ਨੂੰ ਤਾਂ ਮਨਾ ਲਾਂਗੇ।
ਨਹੀਂ, ਬਸ ਲਾਸਟ ਹੈ ਤਾਂ ਮੈਂ ਤੁਹਾਨੂੰ 8 ਕਿਹਾ ਤਾਂ ਤੁਸੀਂ ਤਾਂ ਆਪਣੇ ਆਪ ਪਾਤੇ ਰਹਿਣ ਦਿਓ।
ਓਏ ਵੀਰੇ, ਨਹੀਂ ਨਹੀਂ, ਮੈਂ ਤਾਂ 8 ਕਿਹਾ ਸੀ, ਮੈਂ ਤਾਂ ਥੱਲੇ ਟਿੱਪਣੀ ਚੱਕਣੀ
ਨਹੀਂ ਨਹੀਂ
ਰਹਿਣ ਦੋ।
ਨਹੀਂ, ਫਿਰ ਮੈਨੂੰ ਪਤਾ ਲਵੇ ਲੱਗਣ ਦਾ ਸੀ ਉਹ
ਨਹੀਂ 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 ਨਹੀਂ।
ਹਾਂ।
ਹੈ ਜੀ, ਸਾਨੂੰ ਤਾਂ ਥੱਲਿਓਂ ਕੇਸ ਕਰਨਾ ਪੈਂਦਾ।
ਬਸ ਹੋਰ ਦੇਖ ਲਓ ਕੋਈ, ਹੋਰ ਦੇਖ ਲਓ ਕੋਈ ਜੀ। ਇਹ ਤਾਂ ਬਾਲਾ।
ਉਹ ਚੱਲ ਵਿਚਾਰੇ ਦੀ ਇੱਜ਼ਤ ਕਰਦੇ ਆ ਹੈ।
ਨਹੀਂ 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 ਨਹੀਂ, ਬਸ ਲਾਸਟ ਨਾ।
ਬਾਈ ਲੈਣੀਆਂ ਨਹੀਂ?
ਨਹੀਂ, ਕਾਹਨੂੰ ਧੱਕਾ ਕਰਨਾ ਜੀ, ਰਹਿਣ ਦੋ, ਨਹੀਂ ਮਨ ਮੰਨਦਾ ਬੰਦਾ।
ਇਹ ਰੇਟ
ਹੁਣ ਤਾਂ
ਹਾਂ ਹਾਂ।
ਹੈ ਨਹੀਂ ਨਾ।
ਮਨਾ ਲੈਣੇ ਜੇ ਤਾਂ ਲੈਣੀਆਂ ਨੇ ਹੈ।
ਇਹ ਤਾਂ ਇੱਕੋ ਹੈ ਹੀ ਨਹੀਂ ਨਾ ਜੰਮੇ ਦਾ ਕੰਮ ਆ।
ਓਏ ਹੋਏ, ਕਾਲਾ ਰੰਗ ਤਾਂ ਵਧੀਆ ਹੈ, ਪਲਜੂ ਲੱਸੀ ਤੋਂ ਤਾਂ ਰਾਜੀ ਹੋ
ਬਹੁਤ ਲੱਗ ਗਿਆ ਮੁੱਲ ਤਾਂ।
ਇਹ ਤਾਂ ਵੀਰੇ ਨੂੰ ਦਵਾਈ ਦਿੱਤੀ ਸੀ ਮੋਕ ਵਾਲੀ,
ਜੂ।
ਫਿਰ ਆਪਾਂ ਪੈਸੇ ਵੀ ਵੀਰੇ ਪੂਰੇ ਲਾਤੇ ਨਾ।
ਉਹ ਤਾਂ ਮੋਕ ਲੱਗ ਗਈ ਇਹਨੂੰ, ਉਹ ਤਾਂ ਫਿਰ ਧੋਤੇ ਗਏ ਇਹ ਦੋਨਾਂ ਦੀ ਦਵਾਈ ਦਿੱਤੀ ਸੀ।
ਮਰ ਜਾ ਕਰ ਲੈਣ ਮੈਨੂੰ ਸੌਦਾ।
ਨਹੀਂ ਨਹੀਂ ਨਹੀਂ।
ਓਏ ਖਰਚਾ ਮੈਨੂੰ ਕੀ ਸਿਖਾਇਆ, ਮੈਂ ਆਪੇ ਸਿੱਖਿਆ ਆ।
ਨਹੀਂ, ਗੱਲ ਤਾਂ ਸੁਣ ਲਓ ਮੇਰੀ।
ਪੂਰੀ ਸੁਣਾ ਦੇ, ਮੈਂ ਫਿਰ ਚੋਂ ਨਹੀਂ ਭੱਜਿਆ ਕਰਦੇ।
ਬਸ ਲਾਸਟ, ਏਦੋਂ ਉੱਪਰ ਨਹੀਂ, ਬਸ ਲਾਸਟ ਤੁਸੀਂ ਕਹਿਤਾ, ਮੈਂ ਤੁਹਾਨੂੰ 8 ਹੀ ਗਿਆ ਤਾਂ ਪਰ ਲਾਸਟ।
9.5 ਦੀਆਂ ਨਿਬੜ ਗਈਆਂ। ਭਾਈ ਲੈ ਫੜ ਆ ਫੜ ਸਾਈ, ਬਸ ਚੁੱਪ ਕਰ
ਨਹੀਂ ਨਹੀਂ।
ਨਹੀਂ ਨਹੀਂ, ਹੁਣੇ ਨਹੀਂ, ਨਹੀਂ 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 ਨਹੀਂ
ਜਾ। ਨਾ ਨਾ, ਦੇ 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 ਦੇ। ਓ ਵੀਰੇ,
ਫੜ ਲਾ, ਫੜ ਲਾ, ਫੜ ਲਾ।
ਓਏ ਮੌਕਾ।
ਚੰਗਾ ਰਹੇਗਾ।
ਨਹੀਂ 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 ਨਹੀਂ
500 ਸਾਨੂੰ ਪੱਲਿਓਂ ਭਰਨਾ ਪਊ ਬਾਈ ਨੂੰ। ਆ ਫੜ ਬਸ।
ਬਸ ਹੋਰ ਨੀ ਉੱਪਰ ਕਰਨਾ ਤਾਂ ਹਾਂ, ਬਸ
ਨਹੀਂ, ਜਮਾ ਹੀ ਨਹੀਂ, ਜਮਾ ਹੀ ਨਹੀਂ, ਤੂੰ ਆ
ਨਹੀਂ
ਬਸ ਬਸ ਬਸ।
ਜਮਾ ਹੀ ਨਹੀਂ। ਆ ਲੈ ਫੜ, ਦੇ ਦੇ।
ਨਾ ਨਾ ਨਾ, ਨਹੀਂ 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 ਨਹੀਂ।
9.5, 9.5। ਹੁਣ ਤੇਰੀ ਮਰਜ਼ੀ ਹੈ, ਮੈਂ ਕੀ ਕਰਾਂ।
ਚੱਲ ਗਾਹਾਂ ਚੱਲ।
14 ਦੀਆਂ ਪਾ ਲਓ ਜੀ।
ਨਾ ਨਾ, ਬਸ ਓਕੇ।
ਐ ਨਹੀਂ ਪੈਂਦੀਆਂ ਵੀਰੇ, ਨਹੀਂ ਪੈਂਦੀਆਂ। ਸਰਪੰਚ ਨੂੰ ਬੱਕਰੀ ਵੀ ਦਵਾਉਣੀ ਆਪਾਂ। ਆ ਬਾਈ ਤੁਹਾਡੀ ਸਾਈ ਆ ਬਾਈ ਓਏ।
ਚੱਲ ਚੱਲ।
ਲਿਓ ਜੀ।
ਆ ਲੈ, ਜਮੀ ਨਵੀਂ ਐ, ਦੂਏ ਸੂਗੀ।
ਉਹਨੂੰ ਉਧਰੋਂ ਦਵਾ ਦਾਂਗੇ ਬਾਬੇ ਨੂੰ ਸਸਤੀ, ਮਰੀਕ ਤੋਂ ਦਵਾ ਦਾਂਗੇ ਤੈਨੂੰ ਸਸਤੀ। 2 ਮਿੰਟ ਖੜ ਜਾ। ਹੈ ਭਾਈ, ਉਰੇ ਆ।
ਕਹਾਣਾ ਹੋ ਜਾ ਕਰ ਤੂੰ ਓਏ।
ਆਹ ਤੇ ਖੜਾ।
ਆ ਦੇ, ਆ ਦੇ।
ਕੈ ਰੁਪਏ ਮੰਗਦੇ ਇਹਦੇ?
ਰੁਪਈਏ ਮੰਗਣ ਵਾਲੀ ਗੱਲ ਕਹਿੰਦਾ, ਲੈਣ ਦੇਣ ਵਾਲੀ।
ਵੇਚਣੀ ਹੈ।
ਉਹ ਯਾਰ
23,000 ਰੁਪਈਏ ਦਾ।
23,000 ਰੁਪਇਆ ਮੰਗਿਆ ਬਾਈ ਬੱਕਰੀ ਦਾ, ਸੂਣ ਵਾਲੀ ਦਾ।
ਪਸੰਦ ਹੈ?
ਮਿਲਦਾ ਰੇਟ ਜਾਂਦੇ ਆ।
ਰੇਟ ਤਾਂ ਕਰ ਦਾਂਗੇ ਲੋਟ, ਝੂਠ ਨਹੀਂ ਬੋਲਦੇ। 18,000 ਲਾਏ ਉਹ ਬਾਈਆਂ ਨੇ ਲਾਏ।
ਆ ਬੱਕਰੀ ਬੇਗੀ ਦੀ।
ਵੇਗੀ ਦੀ ਸਾਈ ਉਹਨਾਂ ਦੀ ਪਿੱਛੇ ਹੱਥ 'ਚ ਹੈ।
18,000 ਰੁਪਇਆ ਲੱਗ ਗਿਆ ਬਈ ਆ ਬੱਕਰੀ ਦੇ ਉੱਤੇ, ਸੂਣ ਵਾਲੀ ਆ, 15 ਦਿਨਾਂ ਦੀ ਕੱਚੀ ਆ।
ਉਹ ਬਾਬਾ ਕਹਿੰਦਾ ਵੀ ਮੈਨੂੰ ਥੋੜੀ ਜਿਹੀ ਸਸਤੀ ਚਾਹੀਦੀ ਹੈ। ਉਹ ਬਾਬਾ ਕਹਿੰਦਾ ਵੀ ਮੈਨੂੰ ਥੋੜਾ ਜਿਹਾ ਮੈਂ ਪੈਸੇ ਦਾ ਜੁਗਾੜ ਦੇਖਦਾ ਸਸਤੀ। ਤੇ ਮੇਮਣੀ ਤੁਹਾਡੇ ਲਵੇ ਦੋਏ ਬੱਕਰੀਆਂ ਇੱਕ ਰੰਗ ਦੀਆਂ ਹੋ ਗਈਆਂ।
ਪਹਿਲੇ ਸੂਈ ਪੱਟ ਸੂਣੇ ਵਾਲੀ ਹੈ। ਕਿੰਨਾ 15 ਦਿਨ, 15 ਦਿਨਾਂ ਸੂਪੂ ਜੀ।
15 ਦਿਨ ਲਊਗੀ। ਘੋੜੀ ਵਰਗੇ ਤੋਰ ਕੇ ਦਿਖਾਗਾ ਮਿਰਜ਼ਾ।
ਉਹ ਤੂੰ ਹੋਇਆ ਕਿਤੇ ਨੂੰ ਹੈ?
ਉਹ ਹੋਇਆ ਕੀ ਹੈ ਤੈਨੂੰ?
ਲਓ ਜੀ, ਬੱਕਰੀ ਦੇਖ ਸਕਦੇ ਹੋ ਤੁਸੀਂ।
ਤੇਰਾ ਖਾਦਾ ਕੀ ਅੱਜ?
ਉਰਾ ਲਿਆ ਮੋੜ ਕੇ। ਸਿੰਧ ਦੀ ਘੋੜੀ ਵਰਗੇ ਪਾਚ ਹੈ।
ਪਤਾ ਨੂੰ ਖਵਾ ਕਹਿੰਦਾ ਤੂੰ।
ਥਣ ਚੱਡਾ ਬੜਾ ਠੋਕਮਾ ਕੱਢੂ। ਤੂੰ ਐਂ ਕਹਿ ਰਾਜੂ ਨੇ ਵਧੀਆ ਦਵਾਈਆਂ ਦੀਆਂ ਬੱਕਰੀਆਂ
15 20 ਲੈ ਆਉਂਦੀ ਹੈ ਤਾਂ ਫਰਕ ਹੁੰਦਾ ਕੱਢਾ ਹੀ ਦਿੰਦੇ।
ਲੈ ਦਿਆਂ ਬਾਈ, ਲੈਤੀ ਬਸ। ਉਹਨਾਂ ਘਰ ਹੱਥ, ਬਹੁਤੀਆਂ ਗੱਲਾਂ ਨਾ ਕਰੀ। ਬੱਕਰੀ ਵੇਚਤੀ, ਅਸੀਂ ਨਹੀਂ ਭੱਜਾਂਗੇ।
ਬਸ।
18,000 ਲੱਗੇ, ਤੇਰੇ ਨਾਲ ਕੋਈ ਝੇੜ ਨਹੀਂ ਕਰਨੀ। 500 ਰੁਪਏ ਤੇ ਤੋਂ ਕਹਿ ਕੇ ਲਵਾਂਗੇ ਅਸੀਂ, 500 ਉੱਥੋਂ ਵੀ ਲਵਾਂਗੇ।
ਕੋਈ ਨਾ।
ਪਿੱਛੋਂ ਝੁੱਗਾ ਚੌੜ ਕਰ ਜਾਂਦੇ ਤੁਸੀਂ। ਕੋਈ ਵੀ ਬੰਦਾ ਹੈ, ਪਹਿਲਾਂ ਕਹਿ ਦਿੰਦੇ ਅਸੀਂ ਵੇਚਤੀ 19,000 ਦੀ। ਚੁੱਪ ਕਰ ਜੀ ਬਸ।
ਬਸ
ਉਹ ਕਾਹਨੂੰ ਧੱਕਾ
ਨਾ ਨਾ
ਬਸ ਬਸ
ਕਰਦਾ?
ਨਾ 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 ਨਾ, ਫੜ ਓਏ ਸਰਦਾਰਾ, ਚੱਕ ਲੈ ਨਜ਼ਾਰਾ।
ਬਸ ਬਸ
ਉਹ ਬਸ ਬਸ ਬਸ
ਬਸ ਬਸ
ਲਾਤਾ ਚੁੰਨੀ ਨੂੰ ਸਤਾਰਾ।
ਆ ਬਸ। ਲਓ ਜੀ, ਬੱਕਰੀ ਦਾ ਹੋ ਗਿਆ ਸੌਦਾ।
ਹਾਂ,
ਬਸ।
ਇਹ ਤਾਂ ਮਿੰਟੇ ਦੋ ਹੁੰਦੇ ਨੇ ਸਾਡੇ, ਜਾਂ ਹੱਥ 'ਚ ਕੇਸ ਆ ਗਿਆ ਬਰੀ ਕਰਨ ਤੇ।
ਆ 200 ਮੈਂ ਕਿਹਾ ਤੇਰੇ ਬੱਕਰੇ ਦਾ।
ਕਿਹੜੇ ਦਾ?
ਇਹ ਤਾਂ 200 ਸਟਾਫ ਲੰਬੀ ਆਪਣੀ ਸਾਈ ਹੈ।
ਇਹ ਤਾਂ ਉਹਦਾ ਹੈ, ਇਹ ਕਰਮ ਵਾਲਾ ਸੀ ਉਹ ਨੋਟ ਤਾਂ ਕਹਿੰਦਾ ਇਹ ਉਹ ਹੈ।
ਇਹ ਮੇਰਾ ਬਾਬਾ ਇਹਨੂੰ
ਬਦਲ ਲੈ ਇਹ, ਜੇਬ ਚ ਹੋਰ ਦੇ ਦੇ।
ਉਹ ਨਹੀਂ, ਓਏ ਹੋਰ ਕਰ, ਉਹਨੂੰ ਆਪਾਂ ਬਦਲ ਕੇ ਦੇ ਦਿੰਦੇ ਨੋਟ, ਹਨਾ?
ਹਾਂ,
ਇਹ ਨੋ ਇਹਦਾ ਬੜਾ ਕੇ ਬੋਲਦਾ।
ਕੋਈ ਤਾਂ ਪੜਾਕੇ ਪਾਉਂਦਾ ਓਏ, ਇਹਨੂੰ ਤੂੰ ਰੱਖ ਲਵੇ ਲਾ ਕੇ।
ਅਰੇ ਅਰੇ ਮੈਂ ਜੀ ਬੋਲਦਾ।
ਉਹ ਕਿੱਧਰ ਹੈ ਉਹ ਬੱਕਰੇ ਵਾਲਾ?
ਲੈ ਮੈਨੂੰ ਫੜਾ ਦੇ, ਮੈਂ ਰੱਖ ਲੈਣਾ ਕੋਲੇ ਸਾਂਭ
ਉਰੀ ਆ ਜੀ, ਉਰੀ ਆ।
ਆਏ ਓਏ ਇਹਦਾ ਓਏ, ਉਹ ਤੈਨੂੰ ਵੱਟੇ ਅਸੀਂ ਹੋਰ ਦੇ ਦਾਂਗੇ।
ਕੇ।
ਖੜ ਜਾ, ਖੜ ਜਾ, ਬੱਕਰੀ ਬੱਕਰਾ ਦਵਾਉਂਦੇ ਆ।
ਕਿਸੇ ਬਾਬੇ ਤੋਂ ਤਵੀਤ ਕਰਾਉਂਦੀ ਤੂੰ, ਇਹਨੇ ਤਵੀਤ ਕਰਾਇਆ ਹੈ।
ਆ ਨੋਟ ਕਹੋ ਹੈ, ਆ ਨੋਟ ਕਹੋ ਹੈ।
ਕਿਹੜਾ?
ਇਹ ਨਹੀਂ ਚੱਲਦਾ ਨੋਟ।
ਇਹ ਕਿਹਦਾ ਹੈ?
ਉਹਦਾ ਬਾਬੇ ਦਾ।
ਲੈ ਆਪਣੇ
ਬਾਬਾ ਦੇ ਕਹੋ।
ਓਏ ਨਹੀਂ, ਬਾਬੇ ਦੀ ਵੀ ਸਾਈ ਇਹਦੇ ਨਾਲ ਕਰਕੇ ਦਵਾਂਗੇ।
ਲਾਤੇ ਦੇ ਵਿੱਚ ਹੈ।
ਆਹੋ।
ਹਾਂ, ਲੈ ਵੇਚਤੀ ਬੱਕਰੀ, ਉਹੀ ਅੜਿਆ ਖੜਾ ਸੀ, ਘੰਟਾ ਹੋ ਗਿਆ।
ਅਰੇ ਬਾਬਾ ਸੋ ਦੇ ਧੀਰੇ ਦੇ ਵਿੱਚ ਲਾ
ਥੋੜੀ ਜਿਹੀ ਮਾ ਮੋੜ ਹੀ ਨਹੀਂ।
ਚੱਕ ਤਾ।
ਅੱਛਾ।
ਅੱਛਾ, ਤੇਰੇ ਕੋਲੇ ਆ।
ਉਹ ਮੇਰਾ ਮੋਬਾਈਲ ਤੇ ਲਵਿਆ। ਅੱਛਾ, ਕਿਆ ਹੋ ਗਿਆ?
ਨਾਮੀ ਬਰਖੀ।
4, 5, 6, 7, 8, 9, 10, 11, 12, 13, 14, 15, 16, 17, 18, 19। ਠੀਕ ਹੈ ਜੀ।
ਚੈੱਕ ਕਰ ਲੈ ਆਪਣਾ।
ਪਾਤੀ ਪੱਠ ਉਹਦੇ ਨਾਲ ਵੀ ਚੰਗੀ ਹੈ ਇਹ, ਨਾਲੇ ਭਾਅ ਚ ਹੈ।
ਲਓ ਜੀ, ਆਹ ਬੱਕਰੀ ਆ ਗਈ, ਦੇਖ ਸਕਦੇ ਹੋ ਤੁਸੀਂ, 15 ਦਿਨਾਂ ਦੀ ਕੱਚੀ ਆ ਇਹ, 15 ਦਿਨ ਸੂਣ ਦੇ ਨੇ। ਬੱਕਰੀ ਦੇਖ ਸਕਦੇ ਹੋ ਤੁਸੀਂ।
ਬਾਬੇ ਦਾ 500 ਦੇ ਓਏ।
ਹੈ ਇਹ ਸਾਡੀ ਕਲਾਕਾਰੀ ਛੱਡ ਲਵੇ।
ਤੁਸੀਂ ਬਾਬੂ ਵੇਚੇ ਨੇ, ਸਾਡੇ ਬੱਕਰੇ ਵੇਚੇ ਨੇ।
ਹਾਂ, ਚੰਗਾ ਨਹੀਂ ਤੈਨੂੰ ਪੁੱਛਿਆ ਸੀ, ਮਾੜਾ ਨਹੀਂ ਵੇਚਿਆ, ਤਾਂ ਸੋਨਾ ਹੀ ਮਿੱਟੀ ਹੈ। ਇਹ ਤਾਂ ਤੂੰ ਗੱਲ ਨੂੰ ਛੱਡ ਦੇ, ਪੂਰਾ 9000 ਦਾ ਦੇ।
ਨਹੀਂ ਬਣ
9.5 ਦਾ।
ਨਹੀਂ ਦੇਣਾ।
ਹੁਣ ਦੱਸ ਕੀ ਕਰਾਂ ਬਈ ਸਰਦਾਰਾ, ਤੇਰੀ ਕੀਲ ਚੋਂ ਬਾਹਰ ਹੈ। ਹੈਂ, ਦੇਖ ਲੈ ਪੈਸੇ।
ਜਾਂ 15,000 ਦਾ ਛੇਲਾ ਲੈ।
ਐ ਨਹੀਂ ਬਣਨੀ ਗੱਲ, ਪੂਰਾ 10,000 ਦਾ ਦੇ।
ਨਹੀਂ ਦੇਣਾ। ਨਹੀਂ, ਨਹੀਂ ਦੇਣਾ।
ਹੂੰ? ਕਿਉਂ, ਸਲਾਹ ਕਰ ਲਓ।
ਨਹੀਂ, ਸਲਾਹ ਹੈ ਸਾਡੀ, ਇਹਦੀ ਸਲਾਹ ਕੀ ਹੈ?
ਵੇਚਦੇ ਹਾਂ ਹੁਣ।
ਉਹ ਹਿਸਾਬ ਨਾਲ ਵੇਚੀ।
ਵੇਚੂੰਗਾ।
ਹਾਂ, ਵੇਚ ਫਿਰ ਤੇਰੀ ਮੋੜਦਾ ਵੀ ਨਹੀਂ ਹੈਗਾ।
ਨਾ ਕਰ, ਮੈਂ ਕਹਿੰਦਾ ਨਮੇੜੇ ਦੀਏ।
ਮੇੜ ਦੇ ਵੀਡੀਓ ਤੇਰੀ ਬਣ ਗਈ।
ਅੱਛਾ, ਨਮੇੜ ਦੀਏ ਬਾਬਾ, ਇੱਕ ਚੇ ਪਾ ਦਈਏ ਇਕੱਠੇ।
ਹਾਂ। ਅੱਛਾ, ਹਰ ਇੱਕ ਤੇਰਾ ਜੁਨਾ ਦਾ।
ਰਾਜੂ ਮਾੜਾ ਜਿਹਾ ਮਗਰ ਨੂੰ ਹੋਈ, ਪਿੱਛੇ ਨੂੰ ਕੋਈ ਰਾਜੂ ਨੂੰ ਮਾੜਾ ਜਿਹਾ।
ਲੈ ਪਾ ਤੇ ਇਕੱਠੇ ਤੇ ਲਾਤੇ ਸੱਠੇ।
ਮੇਰੇ ਕੋਲ ਛੇ ਲੱਗੇ ਜਦੋਂ ਤੈਨੂੰ ਮੈਂ ਰੱਸਾ ਨਾਲ ਨਾਲ ਫੜਾ ਦੇਣਾ ਹੈ।
ਫੜਾਈ ਨਾ ਫੜਾਈ, ਉਹ ਮਰਜ਼ੀ ਤੇਰੀ ਹੈ, ਕੋਈ ਧੱਕਾ ਨਹੀਂ ਤੇਰੇ ਗਰੀਬ ਨਾਲ ਅਸੀਂ ਨਾ ਉਹ ਪੁੱਤ ਖਾਣਾ।
ਹਾਂ ਫਿਰ ਹਾਂ ਨਹੀਂ ਉਹ
ਇਹਦਾ ਬਈ ਤੈਨੂੰ ਪੁੱਗ ਦੇ ਦੀ ਨਾ
ਤੈਨੂੰ
ਹਾਂ ਪੁੱਗਿਆ ਬਸ।
ਜੀ।
ਪੁੱਗੂ ਦੇ ਦੀ, ਅਸੀਂ ਧੱਕਾ ਤੇਰੇ ਨਾਲ ਵੀ ਨਹੀਂ ਕਰਦੇ। ਅਗਲੇ ਨੇ ਰੁਪਈਆ ਨਾ ਲੈਣਾ ਬਾਈ, ਮੁਫਤ ਨਹੀਂ ਲੈਣਾ। ਦੱਸ ਓਏ, ਇਹ ਬੋਲੀ ਜੀ ਆਪਦੀ ਨਾ ਬੋਲ, ਸਾਰੀ ਸਮਝਦੇ ਆ।
ਦੱਸੋ ਦੱਸੋ ਖੜਾ। ਨਹੀਂ ਨਹੀਂ।
ਸਾਡੇ ਮਸੇਰ ਹੋ ਤੁਸੀਂ, ਮਾਸੀਆਂ ਦੇ ਪੁੱਤਾਂ।
ਹੂੰ।
ਪੂਰੇ 12,000 ਦਾ ਹੋ ਗਿਆ, ਚੱਕ ਨਿਬੜ ਗਿਆ।
ਚੱਲ
ਹਾਂ, ਸਾਨੂੰ ਪਤਾ ਹੁੰਦਾ ਕਹਾਣੀ ਦਾ ਵੀ ਕੀ ਬਣੂਗੀ।
ਇਹ ਲੋਟ ਨੂੰ ਆਇਆ ਉਹਦਾ।
ਉਹ ਲੋਡ
ਲਓ ਜੀ, 12,000 ਦਾ ਸੌਦਾ।
ਮਾਰੀ ਹੋਈ ਅਮਲੀ ਨਾਲ ਚੁੰਗੀ ਬੱਕਰੀ ਬਣਾਤਾ ਡਾਕਾ।
ਹਾਂ
ਇਹ ਮੁੰਡਾ ਮਾਰ ਗਿਆ ਝਾਕਾ।
ਠੀਕ ਹੈ।
ਇਹ ਆਹ ਆਹ ਲੋਟ ਨਹੀਂ ਦੇਣਾ ਹੈਗਾ।
ਨਾ ਨਾ ਨਾ,
ਇਹ ਨਾ, ਇਹ ਨਹੀਂ ਦੇਣਾ।
ਲਓ ਜੀ, 12,000 ਰੁਪਇਆ ਹੋ ਗਿਆ।
ਇੱਕ ਹੋਰ
2.5 ਮਿੰਟ ਦਾ ਸੌਦਾ ਅੱਤ ਕਰਾਈ ਰਾਜੂ ਤੇ ਮਿੱਠੂ ਨੇ।
ਓਏ, ਗੂਗਲ ਪੇ ਕਰ।
ਹਾਂਜੀ। ਕਰ ਦੋ ਜੀ।
ਕਰਾ ਲਓ ਗੂਗਲ ਪੇ ਤੇ।
ਕਰਾ ਲਓ, ਕਰਾ ਲਓ ਪੁੱਤ ਮੜ ਕੇ।
ਇਹ ਫੋਨ ਚ
ਹਾਂ ਹਾਂ, ਬਸ ਐ ਸਾਡੀ ਮੰਨਿਆ ਕਰੋ, ਕਿਉਂ ਉਹਨਾਂ ਨੇ ਦੂਰ ਜਾਣਾ, ਗੱਡੀ ਦਾ ਕਿਰਾਇਆ ਵੀ ਚਾਹੀਦਾ।
ਕੋਈ ਨਹੀਂ, ਕੋਈ ਨਹੀਂ, ਨਹੀਂ ਪੈਣਾ ਇਹਨਾਂ ਜਿੰਨੇ ਕੁ ਪੈਣਗੇ ਉਹਨੇ ਉਹ।
ਹਾਂ, ਕਰਾਇਆ ਵੀ।
ਐਡੀ ਗੱਲ ਨਾ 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 ਨਾ, ਗਲਤ ਕੰਮ ਨਹੀਂ ਕਰਨਾ।
ਨਾ ਚਾਹੇ ਲੱਖ ਪਾ ਲਾ, 5000 ਰੁਪਇਆ।
ਨਹੀਂ, ਆਏ ਨਹੀਂ ਬਾਈ, ਉਹ ਨਗਦੀ ਨਹੀਂ ਮਿਲ ਜਾਂਦੇ ਆ।
ਹਾਂ, ਅੱਛਾ ਅੱਛਾ, ਤੁਸੀਂ ਗਾਹਾਂ ਕਰਦੇ ਗੂਗਲ।
ਸਕੈਨਰ ਸਕੈਨਰ ਕਰੋਗੇ ਕਿ ਨੰਬਰ?
ਕਿਸੇ ਦਾ ਚੱਲੇ, ਕਿਸੇ ਦਾ
ਨਹੀਂ, ਨੱਥ ਤਾਂ ਨਹੀਂ, ਮਾਲ ਤੇ ਮੁੱਲ ਲਾਇਆ, ਨੱਥ ਨਹੀਂ ਪਾਈ।
ਸਾਰੇ ਕਰਾ ਲੈ ਯਾਰ। ਨਾ ਹਾਂ ਹਾਂ।
ਬੱਚਾ ਚੰਗਾ ਹੈ, ਬੱਚਾ ਨਾਗਰਾ ਹੈ, ਲੰਬਾ ਹੈ, ਵਧੀਆ ਚੀਜ਼ ਹੈ।
ਲਓ ਜੀ, ਬੱਕਰਾ ਦੇਖ ਸਕਦੇ ਹੋ ਤੁਸੀਂ, ਪੂਰਾ ਘੈਂਟ ਬੱਕਰਾ ਗਾ, 12,000 ਦਾ ਹੋ ਗਿਆ।
ਮਾੜਾ ਮੈਂ ਕਹਿੰਦਾ ਨਹੀਂ, ਜੇ ਚੰਗੇ ਚੰਗੇ ਹੀ ਕਹੂੰਗਾ ਮੈਂ। ਤਾਂ ਹੀ ਮੈਂ ਤੁਹਾਡੇ ਨਾਲ ਅੜਦਾ ਹੁੰਦਾ ਵੀ ਚੰਗਾ ਮੰਦਾ ਮੈਨੂੰ ਨਾ ਦੱਸਿਓ ਤੁਸੀਂ, ਮੈਨੂੰ ਆਪ ਹੀ ਪਤਾ ਸਾਰੇ ਕਾਸੇ ਦਾ।
ਹਟ ਹਟ।
ਇਹਦਾ ਕੁੜੀ ਦਾ ਜਾਊ।
ਤੁਸੀਂ।